ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰੈਸ ਨੋਟ ਪੰਜ ਸਿੰਘਾਂ ਨੇ ਬਿਰਸਾ ਸਿੰਘ ਬਲਟੋਹਾ ਵੱਲੋਂ ਦੋਸ਼ ਲਗਾਏ ਜਾਣ ਦੇ ਬਾਅਦ ਕੀਤੀ ਸਵਾਲਾਂ ਨਾਲ ਘੇਰਾਬੰਦੀ ਅੰਮ੍ਰਿਤਸਰ 22 ਜਨਵਰੀ ਗੁਰਮੀਤ RAM ਰਹੀਮ ਨੂੰ ਬਿਨ ਮਾਫੀ ਮੰਗਲ ਦਾ ਵਿਰੋਧ ਕਰਨ ਕਰਕੇ ਬਰਖਾਸਤ ਪੰਜ ਸਿੰਘਾਂ ਨੇ ਅਕਾਲੀ ਦਲ ਦੇ ਬਲਾਰੇ ਵਿਰਸਾ ਸਿੰਘ ਬਲਟੋਵਾ ਨੂੰ ਬਲਟੋਵਾ ਵੱਲੋਂ ਲਗਾਏ ਗਏ ਦੋਸ਼ਾਂ ਨੂੰ ਬੇਬੁਨਿਆਦ ਬੇਤੁੱਕਾ ਥੋਥਾ ਦੱਸਦੇ ਹੋਏ ਇਹਨਾਂ ਦਾ ਖੰਡਨ ਕੀਤਾ ਅੱਜ ਪ੍ਰੈਸ ਕਾਨਫਰੰਸ ਦੌਰਾਨ ਸਤਨਾਮ ਸਿੰਘ ਖੰਡਾ ਭਾਈ ਸਤਨਾਮ ਸਿੰਘ ਝੰਡੀਆਂ ਭਾਈ ਤਰਲੋਕ ਸਿੰਘ ਅਤੇ ਭਾਈ ਮੇਜਰ ਸਿੰਘ ਨੇ ਕਿਹਾ ਕਿ ਆਚਾਰ ਅਤੇ ਪੰਥਕ ਸੱਚਾਦਾਰ ਤੋਂ ਵਾਂਝੇ ਵਿਰਸਾ ਸਿੰਘ ਬਲਟੋਹਾ ਬੇਲਗਾਮ ਹੋ ਕੇ ਅਕਾਲੀ ਦਲ ਦਾ ਹੋਰ ਵੀ ਨੁਕਸਾਨ ਕਰਨ ਲਈ ਤਲਿਆ ਹੋਇਆ ਹੈ ਉਹਨਾਂ ਨੇ ਕਿਹਾ ਕਿ 2017 ਦੀ ਚੋਣਾਂ ਤੋਂ ਪਹਿਲਾਂ ਕੇਜਰੀਵਾਲ ਭਾਈ ਮੇਜਰ ਸਿੰਘ ਜੀ ਦੇ ਘਰ ਮਿਲਣ ਆਇਆ ਸੀ ਤੇ ਅਸੀਂ ਉਸ ਨੂੰ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਰਹਾ ਕਰ ਲਈ ਕਿਹਾ ਸੀ ਉਹਨਾਂ ਸਪਸ਼ਟ ਕੀਤਾ ਕਿ ਅਸੀਂ ਕੇਜਰੀਵਾਲ ਦਾ ਕਦੀ ਵੀ ਸਮਰਥਨ ਨਹੀਂ ਕੀਤਾ ਅਤੇ ਨਾ ਹੀ ਕਦੀ ਕਰਾਂਗੇ ਕਿਉਂਕਿ ਉਹ ਪੰਥ ਘੇਟਾਂ ਦੀ ਰਾਖੀ ਨਹੀਂ ਕਰ ਸਕਦਾ ਹਾਂ ਅਸੀਂ ਇਸ ਵਿਚਾਰਧਾਰਾ ਦੇ ਹਮੇਸ਼ਾ ਮਦਦਈ ਰਹੇ ਹਾਂ ਕਿ ਗੁਰਸਿੱਖਾਂ ਨੂੰ ਜਤਾਇਆ ਜਾਵੇ ਤਾਂ ਜੋ ਪੰਜਾਬ ਤੇ ਪੰਥ ਦਾ ਭਲਾ ਹੋ ਸਕੇ ਉਹਨਾਂ ਕਹੇ ਕਿ ਕੇਜਰੀਵਾਲ ਦੀ ਪੰਜਾਬ ਵਿੱਚ ਸਿਆਸੀ ਪੈਰ ਧਰਾਈ ਪਿੱਛੇ ਵਿਰਸਾ ਸਿੰਘ ਦੇ ਆਕਾਮਾਂ ਵੱਲੋਂ ਕੀਤੇ ਪੰਥਕ ਗੁਨਾਹ ਅਤੇ ਆਰਐਸਐਸ ਨਾਲ ਰਲ ਕੇ ਗੁਰਮਤ ਸਿਧਾਂਤਾਂ ਦੀਆਂ ਧੰਜੀਆਂ ਉਡਾਉਣਾ ਅਤੇ ਸਿੱਖ ਸੰਸਥਾਵਾਂ ਦਾ ਨਿੱਜੀ ਹਿੱਤਾਂ ਲਈ ਵਰਤਣਾ ਸ਼ਾਮਲ ਹੈ ਉਹਨਾਂ ਕਹਿ ਕੇ ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਹਰ ਪੰਥਕ ਮੰਚ ਤੇ ਸ਼ਾਮਲ ਹੁੰਦੇ ਰਹੇ ਚਾਹੇ ਬਰਗਾੜੀ ਮੋਰਚਾ ਚਾਹੇ ਕੌਮੀ ਇਨਸਾਫ ਇਨਸਾਫ ਮੋਰਚਾ ਭਾਵੇਂ ਹੋਰ ਜਿੰਨੇ ਵੀ ਮੋਰਚੇ ਲੱਗੇ ਭਾਵੇਂ ਅੰਮ੍ਰਿਤਸਰ ਗੁਰਦੁਆਰਾ ਸਾਹਿਬ ਵੀ ਕਿ ਲਿਖਿਆ ਲੱਗਾ ਸੀ ਉੱਥੇ ਵੀ ਸਾਰੇ ਗਵਾਲੀਅਰ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਸਮਾਗਮ ਵੀ ਕਰਦੇ ਰਹੇ ਹਾਂ ਅੰਨਾ ਸਿੰਘਾਂ ਨੇ ਕਿਹਾ ਕਿ ਬਲਸਵਾ ਸਿੰਘ ਬਲਟੋਵਾ ਨੂੰ ਸਵਾਲ ਕੀਤਾ ਹੈ ਕਿ ਭਾਈ ਗੁਰਮਖ ਸਿੰਘ ਦੇ ਖਲਾਸੇ ਤੋਂ ਬਾਅਦ ਬਾਦਲਾ ਨੇ ਜਥੇਦਾਰਾਂ ਨੂੰ ਆਪਣੀ ਕੋਠੀ ਸੱਦ ਕੇ ਰਾਮ ਰਹੀਮ ਨੂੰ ਮਾਫ ਕਰਨ ਲਈ ਕਿਹਾ ਸੀ ਉਦੋਂ ਉਹ ਕਿਉਂ ਨਹੀਂ ਬੋਲੇ ਉਹ ਦੱਸ ਸਕਦੇ ਹਨ ਕਿ ਬਾਦਲਾਂ ਦੇ ਜਥੇਦਾਰਾਂ ਨੇ ਰਾਮ ਰਹੀਮ ਨੂੰ ਮੁਆਫੀ ਕਿਸ ਮਨਯਾਤ ਤੇ ਦਿੱਤੀ ਸੀ ਉਸ ਨੂੰ ਜਾਇਜ਼ ਸਾਬਤ ਕਰਨ ਲਈ ਗੁਰੂ ਕੀ ਗੋਲਕ ਵਿੱਚੋਂ 90 ਲੱਖ ਦਾ ਨਾਜਾਇਜ਼ ਖਰਚਾ ਇਸ਼ਤਿਹਾਰਾਂ ਤੇ ਕਿਉਂ ਖਰਚ-ਖਰਚ ਕੀਤਾ ਗਿਆ ਸ੍ਰੀ ਅਕਾਲ ਤਖਤ ਸਾਹਿਬ ਤੇ ਅਮਰ ਸੰਚਾਰ ਦੀ ਸੇਵਾ ਨਿਭਾਰ ਰਹੇ ਪੰਜ ਸਿੰਘਾਂ ਨੂੰ ਪੰਥਕ ਮਰਿਆਦਾ ਦੀ ਪਹਿਰੇਦਾਰੀ ਕਰਦੇ ਹੋਏ ਜਦ ਬਾਦਲ ਪਰਿਵਾਰ ਦੇ ਹੁਕਮ ਨਾਲ ਨੌਕਰੀ ਤੋਂ ਕੱਢ ਦਿੱਤਾ ਗਿਆ ਸੀ ਉਸ ਵੇਲੇ ਵਿਰਸਾ ਸਿੰਘ ਅਕਾਲ ਤਖਤ ਸਾਹਿਬ ਨਾਲ ਖੜਾ ਸੀ ਜਾਂ ਬਾਦਲਾਂ ਦੇ ਪੈਰਾਂ ਵਿੱਚ ਬੈਠਾ ਸੀ ਉਹਨਾਂ ਦੋਸ਼ ਲਗਾਇਆ ਕਿ ਵਿਰਸਾ ਸਿੰਘ ਪੰਥ ਵਿਰੋਧੀਆਂ ਦੇ ਇਸ਼ਾਰੇ ਤੇ ਧਾਰਮਿਕ ਸ਼ਖਸੀਅਤਾਂ ਦੀ ਕਰਦਾਰਕੁਸੀ ਕਰਕੇ ਸਿੱਖ ਭਾਈਚਾਰੇ ਨਾਲ ਨੁਕਸਾਨ ਕਰਨ ਦਾ ਵੱਡਾ ਗੁਨਾਹ ਕਰ ਰਿਹਾ ਹੈ ਉਹਨਾਂ ਦਾ ਉਸ ਦਾ ਮੰਤਵ ਹੈ ਕਿ ਨਜ਼ਦੀਕੀ ਰਹੇ ਸਵਰਨ ਸਿੰਘ ਘੋਟਣੇ ਅਤੇ ਜਥੇਦਾਰ ਗੁਰਦੇਵ ਵੱਲੋਂ ਜਥੇਦਾਰ ਗੁਰਨਾਮ ਗੁਰਦੇਵ ਸਿੰਘ ਕੌਕੇ ਨੂੰ ਉਹ ਕੌਕੇ ਸ਼ਹੀਦ ਕਰਨ ਦੇ ਮਾਮਲੇ ਵਿੱਚ ਲੋਕਾਂ ਦਾ ਧਿਆਨ ਹਟਾਇਆ ਜਾ ਸਕੇ ਵੰਡ ਸਿੰਘਾ ਨੇ ਸੰਗਤ ਦੀ ਆਵਾਜ਼ ਦਾ ਹਵਾਲਾ ਦਿੰਦੇ ਹੋਏ ਵਿਰਸ ਸਿੰਘ ਮਲਟੋਵਾ ਨੂੰ ਸਵਾਲ ਕੀਤਾ ਕਿ ਸੰਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਦੀ ਸੋਚ ਤੇ ਪਹਿਰਾ ਦੇਾਂਗੇ ਠੋਕੇ ਦੇ ਨਾਹਰਾ ਕਰਨ ਵਾਲਾ ਬਾਦਲਾਂ ਦੀ ਸੋਚ ਦਾ ਪਹਿਰੇਦਾਰ ਕਿਵੇਂ ਬਣ ਗਿਆ ਜਦ ਕਿ ਇਹਨਾਂ ਦੋਨਾਂ ਵਿੱਚ ਕੋਈ ਆਪਸੀ ਮੇਲ ਨਹੀਂ ਸੀ ਉਹਨਾਂ ਕਿਹਾ ਕਿ ਅਕਾਲੀ ਦਲ ਵੱਲੋਂ ਪੰਜਾਬ ਵਿੱਚ ਆਪਣਾ ਸਿਆਸੀ ਆਧਾਰ ਗਵਾਉਣ ਕਾਰਨ ਕੇਵਲ 3 ਸੀਟਾਂ ਦੇ ਸੀਮਤ ਹੋ ਕੇ ਰਹਿ ਗਏ ਬਾਵਜੂਦ ਅਕਾਲੀ ਦਲ ਦਾ ਬਲਾਰਾ ਬਲਟੋਹਾ ਜ਼ਰੂਰ ਤੋਂ ਵੱਧ ਜ਼ੁਬਾਨ ਚਲਾ ਕੇ ਸਿੱਖ ਸਿਆਸਤ ਨੂੰ ਅੱਗੇ ਤੋਰਨ ਦੀ ਥਾਂ ਪਿੱਛੇ ਨੂੰ ਖਿੱਚ ਰਿਹਾ ਹੈ ਜਿਸ ਦੇ ਬਾਰੇ ਸੋਹਿਰਦ ਪੰਥਕ ਸਖਸ਼ ਸਿਆਸਤਦਾਨਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਹੈ ਸਿੰਘਾਂ ਨੇ ਵਿਰਸਾ ਸਿੰਘ ਨੂੰ ਸਵਾਲ ਕੀਤਾ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਪਿਤਾ ਬਲਵੰਤ ਸਿੰਘ ਮਾਸਣ ਮਨਜੀਤ ਸਿੰਘ ਅਤੇ ਪਾਣੀਆਂ ਦੇ ਰਾਖੇ ਭਾਈ ਬਲਵਿੰਦਰ ਸਿੰਘ ਜਟਾਣੇ ਦੇ ਪਰਿਵਾਰ ਅਤੇ ਇਸ ਹਜ਼ਾਰਾਂ ਸਿੱਖਾਂ ਦੇ ਕਾਤਲ ਸੁਮੇਧ ਸੈਣੀ ਅਤੇ ਭਾਈ ਨੋਕ ਸਿੰਘ ਬੱਬਰ ਤੇ ਹੋਰ ਹੋਰ ਸਿੰਘਾਂ ਦਾ ਕਾਤਲ ਕਾਤਲ ਕਰਨ ਵਾਲੇ ਅਜਹਾਰ ਆਲਮ ਨੂੰ ਬਾਦਲਾਂ ਨੇ ਤਰੱਕੀਆਂ ਕਿਉਂ ਦਿੱਤੀਆਂ ਬਿਰਸਾ ਸਿੰਘ ਵਲਟੋਵਾ ਪੰਥ ਨੂੰ ਇਹ ਵੀ ਦੱਸੇ ਕਿ ਅੰਮ੍ਰਿਤਸਰ 'ਚ 1978 ਬਾਦਲ ਸਰਕਾਰ ਵੱਲੋਂ ਅਤੇ ਨਕੋਦਰ 1900 ਨਕੋਦਰ ਵਿੱਚ 1986 'ਚ ਬਰਨਾਲਾ ਸਰਕਾਰ ਵੱਲੋਂ ਕਰਮਵਾਰ 13 ਸਿੰਘ ਅਤੇ ਚਾਰ ਸਿੰਘਾਂ ਨੂੰ ਸ਼ਹੀਦ ਕਰਨ ਲਈ ਜ਼ਿੰਮੇਵਾਰ ਕੌਣ ਸੀ ਵਿਰਸਾ ਸਿੰਘ ਇਹ ਵੀ ਦੱਸਣਾ ਬਣਦਾ ਹੈ ਕਿ 1986 ਦੇ ਨਕੌਦਰ ਕੋਲੀਕਾਂਡ ਦੇ ਜ਼ਿੰਮੇਵਾਰ ਡੀਸੀ ਦਰਬਾਰਾ ਸਿੰਘ ਨੂੰ ਅਕਾਲੀ ਦਲ ਨੇ ਚੋਣ ਕਿਉਂ ਲੜਾਈ ਅਤੇ ਐਸਐਸਪੀ ਅਜਹਾਰ ਆਲਮ ਦੀ ਪਤਨੀ ਨੂੰ ਅਕਾਲੀ ਦਲ ਵਿੱਚ ਅਹਿਮ ਅਹੁਦਾ ਕਿਉਂ ਦਿੱਤਾ ਗਿਆ ਵਿਰਸਾ ਸਿੰਘ ਵਲਟੋਆ ਪੰਥ ਨੂੰ ਇਹ ਜ਼ਰੂਰ ਦੱਸੇ ਕਿ ਭਾਜਪਾ ਨਾਲ ਭਾਈਵਾਲੀ ਸਮੇਂ ਪ੍ਰਧਾਨ ਮੰਤਰੀ ਟਲਬਿਹਾਰੀ ਆਜਪਾਈ ਅਤੇ ਨਰਿੰਦਰ ਮੋਦੀ ਸਮੇਂ ਅਕਾਲੀ ਦਲ ਦੇ ਬੰਦੀ ਅਕਾਲੀ ਦਲ ਨੇ ਬੰਦੀ ਸਿੰਘਾਂ ਦੀ ਰਿਹਾਈ ਕਿਉਂ ਨਹੀਂ ਕਰਵਾਈ ਸੀ ਪੰਜਾਬ ਵਿੱਚ ਝੂਠੇ ਮੁਕਾਬਲਿਆਂ ਦੀ ਜਾਂਚ ਕਰਵਾ ਕੇ ਦੋਸ਼ੀ ਪੁਲਿਸ ਅਫਸਰਾਂ ਵਿਰੁੱਧ ਕਾਰਵਾਈ ਕਿਉਂ ਨਹੀਂ ਕੀਤੀ ਗਈ ਸੀ ਦੋ ਵਾਰ ਵਿਧਾਇਕ ਰਹੇ ਵਿਰਸਾ ਸਿੰਘ ਨੇ ਦੱਸਣ ਕਿ ਉਸ ਤੇ ਵਿਧਾਨ ਸਭਾ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਕਿਉਂ ਨਹੀਂ ਸੀ ਉਠਾਇਆ ਉਹਨਾਂ ਵਿਰਸਾ ਸਿੰਘ ਨੂੰ ਇਹ ਵੀ ਸਵਾਲ ਕੀਤਾ ਕਿ ਉਹ ਦੱਸੇ ਕਿ ਪੁਲਿਸ ਦੇ ਉੱਚ ਅਧਿਕਾਰੀ ਓਪੀ ਸ਼ਰਮਾ ਇਕਬਾਲ ਸਿੰਘ ਲਾਲਪੁਰਾ ਅਜਹਾਰ ਆਲਮ ਸਵਰਨ ਸਵਰਨ ਘੋਟਣੇ ਇਹ ਉਹਨਾਂ ਦੇ ਨਾਲ ਗੁਪਤ ਸਬੰਧਾਂ ਕਿਹੋ ਜਿਹਾਂ ਇਹਨਾਂ ਦਾ ਰਿਹਾ ਹੈ ਇਹ ਇਹ ਦੱਸ ਸਕਦਾ ਹੈ ਕਿ ਦਿੱਲੀ ਦੇ ਮਨਚੰਡਾ ਮਨਚੰਡਾ ਕਾਂਡ ਕੇਸ ਵਿੱਚ ਇਸ ਦੀ ਜ਼ਮਾਨਤ ਜਿਸ ਨੇ ਦਿੱਤੀ ਸੀ ਅੱਜ ਇਸ ਦੀ ਵਫਾਦਾਰੀ ਉਹਨਾਂ ਪ੍ਰਤੀ ਕਿਤਨੀ ਹੈ ਪੰਨਾ ਸਿੰਘਾ ਨੇ ਕਿਹਾ ਅਸੀਂ ਭਰਾ ਭਰਾ ਮਾਰੂ ਸ਼ਬਦੀ ਜੰਗ ਦੀ ਸਿਆਸਤ ਵਿੱਚ ਵਿਸ਼ਵਾਸ ਨਹੀਂ ਰੱਖਦੇ ਪਰ ਜਦ ਹਾਰੇ ਅਤੇ ਨਕਾਰੇ ਸਿਆਸਦਾਨ ਬੇਲੋੜੀ ਕਰਦਾਰਕੁਸ਼ੀ ਦੇ ਯਤਨ ਕਰਨ ਦਾ ਪੰਥਕਿੱਤਾ ਦੀ ਰਾਖੀ ਕਰਨ ਲਈ ਜਵਾਬ ਦੇਣੇ ਮਜਬੂਰੀ ਬਣ ਜਾਂਦੀ ਸੀ ਪਾਈ ਸਤਨਾ ਸਿੰਘ ਖੰਡਾ ਪਾਈ ਸਤਨਾ ਸਿੰਘ ਝੰਡੀਆਂ ਪਾਈ ਤਰਲੋਸ ਪਾਈ ਮੇਜਰ ਸਿੰਘ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸ ਤਰ੍ਹਾਂ ਦੇ ਸੰਬੰਧ ਸੀਗੇ ਕਿ ਤੁਹਾਡੇ ਘਰ ਤੋਂ ਮਿਲਣ ਦਾ ਮੇਰੇ ਜੀ ਕਿਸੇ ਨਾਲ ਕੋਈ ਸੰਬੰਧ ਨਹੀਂ ਸੀ ਉਸ ਸਮੇਂ ਉਹਨੇ ਇੱਕ ਸਾਲ ਤੋਂ ਪਹੁੰਚ ਕਰਦਾ ਫੋਨ ਉਹਦੇ ਆਉਂਦੇ ਸੀ ਕਿਹ ਰਾਈ ਵੀ ਮੈਂ ਪੰਜ ਪਿਆਰਾਂ ਨੂੰ ਮਿਲਣਾ ਤੇ ਉਹ ਇਸ ਬੰਦ ਮੈਂ ਨਾ ਕਹਿੰਦਾ ਮੈਂ ਵੇਖਣਾ ਚਾਹਣਾ ਉਹ ਕਿਹੜੇ ਪੰਜ ਪਿਆਰੇ ਮੈਂ ਤਾਂ ਸਰਕਾਰ ਨੂੰ ਚਿੱਠੀ ਲਿਖੀ ਜਿਨ੍ਹਾਂ ਨੇ ਉਹਨਾਂ ਦੀ ਸਰਕਾਰ ਦੇ ਹੁੰਦਿਆ ਇਹਨਾਂ ਨੂੰ ਤਲਬ ਕੀਤਾ ਜਹੇਦਾਰ ਨੂੰ ਪੁੱਛਿਆ ਵੀ ਤੁਸੀਂ ਕੀ ਕਰ ਰਹੇ ਜੀ ਕਹਿੰਦਾ ਮੈਂ ਇਸ ਬੰਦ ਜੇ ਮੇਰਾ ਕੋਈ ਲੈਣਾ ਉਹਨੇ ਨਾ ਹੀ ਸਾਨੂੰ ਸਿਆਸੀ ਪੱਖ ਤੋਂ ਕੋਈ ਗੱਲ ਕੀਤੀ ਸਾਡੇ ਨਾਲ ਇਕ ਤੋਂ ਵੱਧ ਵਾਰੀ ਵੀ ਤੁਸੀਂ ਮਿਲੇ ਨਾ ਜੀ ਨਾ ਹੀ ਇੱਕ ਵਾਰ ਕੋਈ ਵਾਰ ਨਹੀਂ ਕੋਈ ਸਬੂਤ ਦੇ ਦੇ ਇੱਕੋ ਵਾਰ ਸਾਡੇ ਘਰ ਆਪ ਚੱਲ ਕੇ ਆ ਬਿਲਕੁਲ ਹੀ ਮਿਲੇ ਕੋਈ ਕੋਈ ਸਬੂਤ ਦੇ ਦੇ ਪੇਸ਼ ਕਰ ਦੇ ਵੀ ਸਾਨੂੰ ਮਿਲੇ ਇਹ ਤਾਂ ਭਈ ਉਹ ਹੀ ਦੱਸ ਸਕਦਾ ਨਾ ਜਿਹੜਾ ਬੋਲ ਰਿਹਾ ਅਸੀਂ ਸਵਾਲ ਕਰਦੇ ਹਾਂ ਬਲਟਾ ਵਰਸਾ ਸਿੰਘ ਬਲਟੋਵਾ ਇਹਨਾਂ ਦੇ ਘਰ ਕੀ ਲੈਣਾ ਆ ਤੇ ਨਿਰਜਿੰਦਰ ਸਿੰਘ ਮਹਿਤਾ ਆਇਆ ਸੀ ਨਾਲ ਗਰਮੀਤ ਸਿੰਘ ਉਹਨਾਂ ਦਾ ਜਿਹੜਾ ਸਾਲਾ ਹਿਉ ਦਾ ਆਇਆ ਸੀ ਨਹੀਂ ਵਾਪਸੀ ਦੀ ਗੱਲ ਕਰਨ ਵਾਸਤੇ ਆਇਆ ਤੇ ਕੀ ਆਪਾਂ ਉਹਨਾਂ ਕੋ ਵੇਖਿਆ ਵਾਪਸ ਹੋ ਗਏ ਆ ਕੀ ਉਹਦੀਆਂ ਜੋ ਸਾਨੂੰ ਸ਼ਰਤਾਂ ਰੱਖਦਾ ਸੀ ਮੰਨ ਲਈ ਮਨਜ਼ੂਰ ਕਰ ਲਈ ਉਹ ਬਾਅਦ ਵਿੱਚ 31 ਤਰੀਕ ਨੂੰ ਇਹਨਾਂ ਮੇਰੀ ਰਿਟਾਇਰਮੈਂਟ ਦੀ ਚਿੱਠੀ ਕੱਢੀ ਤੇ ਇਹਨਾਂ ਨੂੰ ਨਾਲ ਹੀ ਡਿਸਮਿਸ ਕੀਤਾ ਹਾਂ ਹਾਂ ਮੈਨੂੰ ਇਹਨਾਂ ਨੇ ਕੀਤਾ ਨਾ ਨਹੀਂ ਨਹੀਂ ਇੱਕ ਮਿੰਟ ਬਾਅਦ ਵਿੱਚ ਕੀਤਾ ਨਾ ਪਹਿਲਾਂ ਤੇ ਸਾਨੂੰ ਇਹਨਾਂ ਨੂੰ ਸਸਪੈਂਡ ਕੀਤਾ ਇਕੱਠਿਆਂ ਨਾ ਪਹਿਲਾਂ ਨਹੀਂ ਬਰਖਾਸਤੇ ਬਾਅਦ ਵਿੱਚ ਕੀ ਕੀਤਾ ਨਾ 31 ਨੂੰ ਏਜਰੀਵਾਲ ਯਾਰ ਮੈਂ ਤਾਂ ਹਾਂ ਏਜਰੀਵਾਲ 31 1 2017 ਨੂੰ ਇਹਨਾਂ ਦੇ ਘਰ ਵਿੱਚ ਆਇਆ ਸੀ ਉਦੋਂ 2 ਦਿਨ ਬਾਅਦ ਅਸੀਂ ਪ੍ਰੈਸ ਕਾਨਫਰੰਸ ਵਿੱਚ ਆਪਣੇ ਪੱਤਰਕਾਰਾਂ ਨੂੰ ਪੱਤਰ ਭੇਜਿਆ ਸੀ ਕਿ ਬਾਦਲਾਂ ਨੂੰ ਛੱਡ ਕੇ ਹੋਰ ਜਿੰਨੂੰ ਮਰਜ਼ੀ ਕੋਈ ਵੋਟ ਪਾਵੇ ਪਰ ਬਾਤਲਾਂ ਨੂੰ ਬਾਦਲਾਂ ਨੂੰ ਕੋਈ ਬੋਟ ਨਾ ਇਹ ਅਸੀਂ ਅਗਲੇ ਦਿਨ ਹੀ ਸਪਸ਼ਟੀਕਰਨ ਦੇ ਦਿੱਤਾ ਸੀ ਕੰ ਚੰਗੇ ਕਰਤਾਰਵਾਰੇ ਪੰਥਕ ਉਮੀਦਵਾਰ ਜਿਹੜੇ ਹੈਗੇ ਉਹਨਾਂ ਨੂੰ ਵੋਟਾਂ ਪਾ ਦਿੱਤੀਆਂ ਜਾਣ ਪਰ ਬਾਦਲ ਪਰਿਵਾਰ ਨੂੰ ਨਾ ਪਾਈਆਂ ਜਾਣ ਇਹ ਅਸੀਂ ਉਦੋਂ ਵੀ ਕਿਹਾ ਸੀ ਅੱਜ ਵੀ ਕਹਿੰਦੇ ਆਂ ਦੂਸਰੀ ਗੱਲ ਜਿਹੜਾ ਇੱਕ ਬਲਟਾ ਸਿੰਘ ਆਪਣਾ ਵਿਰਸਾ ਸਿੰਘ ਬਲਟੋਵਾ ਨੇ ਇੱਕ ਸਵਾਲ ਕੀਤਾ ਹੈ ਕਿ ਸੁਲਤਾਨਪੁਰ ਲੋਧੀ 4 ਵਜੇ ਪੁਲਿਸ ਆਣ ਕੇ ਉੱਥੇ ਆਈ ਹੈ ਤੇ ਇਹਨਾਂ ਬਾਰੇ ਬੋਲੇ ਕਿਉਂ ਨਹੀਂ ਉੱਥੇ ਜਿਹੜਾ ਹੈਗਾ ਸੀ ਉਹ ਦੋ ਜਥਿਆਂ ਦਾ ਆਪਸੀ ਲੜਾਈ ਸੀ ਉੱਥੇ ਕੋਈ ਧਰਨਾ ਨਹੀਂ ਲੱਗਾ ਹੋਇਆ ਜਾਂ ਉੱਥੇ ਕੋਈ ਉਹ ਲੋਕ ਨਹੀਂ ਬੈਠੇ ਜਿਹੜੇ ਆਂਦੇ ਪੇ ਸਾਨੂੰ ਇਨਸਾਫ ਚਾਹੀਦਾ ਉਹ ਇਹੋ ਜੀ ਕੋਈ ਗੱਲ ਨਹੀਂ ਉਹਨਾਂ ਦੋਵਾਂ ਧਰਿਆਂ ਦੀ ਆਪਣੀ ਬਿਮਾਰ ਲੜਾਈ ਸੀ ਤੇ ਲੜਾਈ ਕਰਕੇ ਉੱਥੇ ਬੰਦਾ ਮਰਿਆ ਮਰਿਆ ਉਹਨ ਪੰਜਾਬ ਸਰਕਾਰ ਉਹਨਾਂ ਨੂੰ ਕੀ ਕਰਦੀ ਨਹੀਂ ਕਰਦੀ ਸਾਡਾ ਕੋਈ ਉਹਨਾਂ ਨਾਲ ਤਾਲੁਕਤ ਨਹੀਂ ਹੈ